ਤੇ ਜਦੋਂ ਮੈਂ ਬੱਸ ਚਲਾਉਂਦਾ ਹੁੰਦਾ ਨਾ, ਮੱਕੜਾਂ ਦੀ ਗੱਲ ਸੁਣਾਉਂਦਾ ਹੁੰਦਾ ਸੀ ਤੁਹਾਨੂੰ ਜੀ। ਤੇ ਅਸੀਂ ਨਾ ਲਹਿਰਾ ਪਿੰਡ ਪੈਂਦਾ ਬਠਿੰਡਾ ਰੋਡ 'ਤੇ, ਉੱਥੇ ਸਰਪੰਚ ਦਾ ਢਾਬਾ ਹੁੰਦਾ ਸੀ। ਅਸੀਂ ਉੱਥੇ ਖੜ੍ਹਦੇ ਹੁੰਦੇ ਸੀ ਆ ਕੇ ਪੱਕੇ ਹੀ। ਤੇ ਮੈਂ ਤੇ ਜੋਗੇ ਦਾ ਤਾਰੀ ਹੁੰਦਾ ਸੀ ਕੰਡਕਟਰ ਮੇਰਾ। ਤੇ ਅਸੀਂ ਉੱਥੇ ਖੜ੍ਹਦੇ, ਤੇ ਜਿਹੜਾ ਉੱਥੇ ਹੋਟਲ 'ਤੇ ਭਈਆ ਕੰਮ ਕਰਦਾ ਸੀ ਭਾਈ, ਤੇ ਉਹਨੂੰ ਕਿਤੇ ਕੋਈ ਬੱਸ ਜਾਂਦੀ ਸੀ ਤੁਰੀ ਬਠਿੰਡੇ ਨੂੰ, ਤੇ ਉੱਤੇ ਸਵਾਰੀਆਂ ਬੈਠੀਆਂ ਹੁੰਦੀਆਂ ਸੀ ਉਹਨਾਂ ਟਾਈਮਾਂ 'ਚ ਬੱਸਾਂ 'ਤੇ। ਤੇ ਉਹ ਕਿਤੇ ਹਵਾ ਤੇਜ਼ ਨਾਲ ਕਿਸੇ ਦੇ ਕੱਪੜੇ ਡਿੱਗ ਪਏ ਨਵੇਂ, ਤੇ ਭਈਏ ਨੇ ਚੱਕ ਲਏ। ਭਈਏ ਨੇ ਚੱਕ ਲਏ ਤੇ ਭਈਆ ਲੈ ਕੇ ਆ ਗਿਆ ਹੋਟਲ 'ਤੇ। ਤੇ ਸਰਪੰਚ ਵੀ ਮਜ਼ਾਕੀ ਸੀ, ਉਹਨੂੰ ਕਹਿੰਦਾ, "ਬਾਊ ਜੀ, ਬਾਊ ਜੀ," ਕਹਿੰਦਾ, "ਮੁਝੇ," ਕਹਿੰਦਾ, "ਕੱਪੜੇ ਮਿਲੇ ਹੈ।" ਉਹ ਕਹਿੰਦਾ, "ਵੇਖੀਂ ਕਿਤੇ, ਕਾਹਦੇ ਚੱਕ ਲਿਆਇਆ ਤੂੰ ਕੱਪੜੇ? ਤਾਂ ਉਹਨੇ ਵੇਖ ਲਏ ਨਵੇਂ ਐ।" ਕਹਿੰਦਾ, "ਕਈ ਨਾ ਕਿਸੇ ਚੀਜ਼ ਚੂਜ਼ ਦੇ ਨਾ ਹੋਣ।" ਉਹ ਕਹਿੰਦਾ, "ਸੜਕ 'ਚ ਪਏ ਸੀ।" ਕਹਿੰਦਾ, "ਸੜਕ 'ਚ ਨਵੇਂ ਕਿਵੇਂ ਆ ਜਾਣਗੇ?" ਤੇ ਉਹ ਕਹਿੰਦਾ, "ਨਹੀਂ ਨਹੀਂ," ਕਹਿੰਦਾ, "ਡਿੱਗੇ ਆ ਕਿਸੇ ਦੇ।" ਕਹਿੰਦਾ, "ਨਾ," ਕਹਿੰਦਾ, "ਜਿਹੜਾ ਆਪਣੇ ਮੁੰਡਾ ਨਹੀਂ ਉਹਨਾਂ ਦਾ ਸੇਵਕ ਤੇ," ਕਹਿੰਦਾ, "ਤਾਰੀ ਬੱਸ ਵਾਲਾ," ਕਹਿੰਦਾ, "ਹਾਂ," ਕਹਿੰਦਾ, "ਆਪਾਂ ਉਹਨੂੰ ਪੁੱਛ ਲਾਂਗੇ, ਉਹ ਡਰਾਈਵਰ ਪੁੱਛਾਂ ਵੀ ਕੱਢਦਾ।" ਕਹਿੰਦਾ, "ਅੱਛਾ ਜੀ।" ਕਹਿੰਦਾ, "ਹਾਂ।" ਕਹਿੰਦਾ, "ਫਿਰ ਉਹਨੂੰ ਪੁੱਛੋ। ਤੇ ਮੈਂ ਆ ਗਿਆ ਜੀ, ਤੇ ਮੈਨੂੰ ਉਹਨੇ ਸਰਪੰਚ ਨੇ ਸੱਦ ਕੇ ਇਸ਼ਾਰੇ ਜਿਹੇ ਨਾਲ ਸਮਝਾਤਾ ਆ। ਮੈਨੂੰ ਕਹਿੰਦਾ, "ਯਾਰ ਕੱਪੜੇ ਮਿਲੇ ਆ, ਵੇਖ ਕਿਤੇ ਕਾਹਦੇ ਆ।" ਕਹਿੰਦਾ, ਇਹ, ਕਹਿੰਦਾ, ਉੱਥੇ ਡਿੱਗੇ ਆ। ਮੈਂ ਤਾਂ ਸਮਝ ਗਿਆ ਬੱਸ ਤੋਂ ਡਿੱਗੇ ਆ। ਮੈਂ ਕਿਹਾ, "ਤੂੰ ਕਿਵੇਂ ਕਹਿੰਦਾ ਵੀ ਕਿਸੇ ਪ੍ਰੇਤ ਪ੍ਰੂਤ ਦੇ ਨਾ ਹੋਣ?" ਕਹਿੰਦਾ, "ਉਹੀ ਤਾਂ ਚੱਕਰ ਹੈ ਯਾਰ, ਵੀ ਪ੍ਰੇਤ ਦੇ ਹੋਏ ਤਾਂ ਮਾਰੇ ਜਾਵਾਂਗੇ।" ਤੇ ਉਹ ਕਹਿੰਦਾ, ਫੇਰ? ਮੈਂ ਕਿਹਾ, ਚੈੱਕ ਕਰ ਦਿੰਨੇ ਆਪਾਂ ਥੋੜ੍ਹਾ ਜਿਹਾ। ਮੈਂ ਕਿਹਾ, ਜੁਗਾੜ ਕਰਨਾ ਪਊਗਾ। ਤੇ ਮੈਂ ਭਾਈ ਕੀ ਕਰਿਆ, ਕੁਛ ਨਾ ਕਰਿਆ, ਅੱਗਾ ਨਾ ਪਿੱਛਾ, ਤੇ ਮੈਂ ਬਹਾ ਲਿਆ ਉਹਨੂੰ ਕੋਲੇ। ਮੈਂ, "ਕੱਪੜੇ ਲਿਆਓ ਜੀ।" ਮੈਂ ਛੂਹ ਸੱਪ ਕਰਿਆ, ਹਾਂ ਹਾਂ ਯਾਰ ਯਾਰ ਨਹੀਂ, ਅੱਛਾ, ਨਾ, ਇਹ ਭਈਆ ਹੈ, ਹਾਂਜੀ, ਅੱਛਾ, ਤੁਹਾਨੂੰ ਵੀ ਨਹੀਂ ਪਤਾ, ਠੀਕ ਹੈ, ਓਕੇ, ਅੱਛਾ। ਭਈਆ, ਬਾਬੂ ਜੀ, ਕਹਿੰਦਾ, ਕਿਹਦੇ ਨਾਲ ਗੱਲਾਂ ਕਰਦੇ ਸੀ? ਮੈਂ ਕਿਹਾ, ਪਰਮਾਤਮਾ, ਉਹ ਪ੍ਰਗਟ ਹੋ ਗਿਆ ਸੀ। ਕਹਿੰਦਾ, ਹੁਣ ਕੀ ਆਂਦਾ? ਮੈਂ ਕਿਹਾ, ਇਹ ਕੱਪੜੇ ਰਾਤ ਨੂੰ ਸਿਰਹਾਣੇ ਰੱਖ ਕੇ ਪੈ ਜੀਂ ਪੁੱਤ, ਜੇ ਤਾਂ ਸੁਖਿਆ ਸਿਰ ਤੇਰਾ ਭਾਰਾ ਹੋਊਗਾ ਤੜਕੇ ਭਾਰਾ। ਮੈਨੂੰ ਲੱਗਦੇ ਪ੍ਰੇਤ ਦੇ ਹੀ ਆ, ਜੇ ਸਿਰ ਭਾਰਾ ਹੋਇਆ ਵਾਕਈ ਪ੍ਰੇਤ ਦੇ ਆ। ਭਈਆ ਰਾਤ ਨੂੰ ਸੌਂ ਗਿਆ, ਤੜਕੇ ਭਈਆ ਤਾਂ ਮੈਨੂੰ ਟਾਈਮ ਨਹੀਂ, "ਹੇ ਬਾਬੂ ਜੀ, ਹੇ ਬਾਬੂ ਜੀ।" ਮੈਂ ਕਿਹਾ, ਕਹਿੰਦਾ, "ਸਿਰ ਬਹੁਤ ਭਾਰਾ ਹੈ।" ਮੈਂ ਕਿਹਾ, ਫਿਰ ਕੱਪੜੇ ਪ੍ਰੇਤ ਦੇ ਆ ਪੁੱਤ। ਮੈਨੂੰ ਕਹਿੰਦਾ, ਹੁਣ? ਮੈਂ ਕਿਹਾ, ਹੁਣ ਫਿਰ ਕਰਨਾ ਪੈਣਾ ਜੁਗਾੜ ਆਪਾਂ ਨੂੰ, ਫੇਰ ਹੀ ਆਪਣਾ ਸਿਰੇ ਲੱਗਣੀ ਗੱਡੀ। ਮੈਂ ਕਿਹਾ ਵੀ ਹੁਣ ਸਵੇਰੇ ਦੇਖਦੇ ਹਾਂ ਆਪਾਂ। ਉਹ ਕਹਿੰਦਾ ਜੀ ਸਵੇਰੇ ਨਹੀਂ, ਅੱਜ ਹੀ ਦੇਖੋ। ਮੈਂ ਕਿਹਾ ਫਿਰ ਸ਼ਾਮ ਨੂੰ ਵੇਖਿਆ ਜਾਊ ਨਾ, ਹੁਣ ਤਾਂ ਮੈਂ ਚੱਲਿਆ ਬੱਸ ਲੈ ਕੇ, ਤੇ ਸ਼ਾਮ ਨੂੰ ਆਪਾਂ ਫਿਰ ਮੈਂ ਕਿਹਾ ਵੀ ਪਾਥੀਆਂ ਦਾ ਜੁਗਾੜ ਕਰ ਲਈ, ਆਪਾਂ ਨੂੰ ਹਵਨ ਕਰਨਾ ਪੈਣਾ ਇੱਥੇ। ਮੈਂ ਕਿਹਾ ਜੁਗਾੜ ਵਾਹਵਾ ਹੁੰਦਾ ਮੈਂ ਕਿਹਾ ਸਾਡਾ, ਤੇ ਬਾਬਾ ਪ੍ਰਗਟ ਕਰਾਂਗੇ ਆਪਾਂ। ਕਹਿੰਦਾ ਚੰਗਾ। ਤੇ ਜਦੋਂ ਮੈਂ ਆ ਗਿਆ ਸ਼ਾਮ ਨੂੰ ਤਾਂ ਮੇਰੇ ਆਉਂਦੇ ਨੂੰ ਬੋਤਲ ਲਿਆਈ ਬੈਠਾ, ਤੇ ਕੰਡਕਟਰ ਨੂੰ ਮੈਂ ਮਗਰ ਹੀ ਤਾਰਤਾ ਚਿੱਟੀ ਚਾਦਰ ਦੇ ਕੇ, ਤੇ ਸਾਹਮਣੇ ਖੱਡੇ ਸੀ, ਮੈਂ ਕਿਹਾ ਉਹ ਖੱਡੇ 'ਚ ਬਹਿ ਜੀ, ਅਸੀਂ ਜਾਂਦੇ ਹੋਏ ਜੁਗਾੜ ਬਣਾ ਕੇ। ਕੰਡਕਟਰ ਮੇਰਾ ਕੱਪ ਲੈ ਕੇ ਖੱਡੇ 'ਚ ਬਹਿ ਗਿਆ, ਨਾਲ ਪਾਣੀ ਲੈ ਗਿਆ। ਤੇ ਮੈਂ ਕਿਹਾ ਕਿਵੇਂ ਆ? ਕਹਿੰਦਾ ਠੀਕ ਆ ਬਾਬੂ ਜੀ। ਮੈਂ ਕਿਹਾ ਆ ਜਾਓ ਚਲੋ। ਮੈਂ ਜਮਾਂ ਖੱਡੇ ਦੇ ਉੱਤੇ ਐਂ ਧੂਣੀ ਜੀ ਲਵਾ ਲਈ, ਲਾ ਕੇ ਤੇ ਮੈਂ ਇੱਧਰਲੇ ਪਾਸੇ ਹੋ ਕੇ ਬਹਿ ਗਿਆ ਐਵੇਂ ਐਂ ਕਰਕੇ। ਬੋਤਲ ਖੋਲ੍ਹ ਦੇ, ਮੈਂ ਕਿਹਾ। ਉਹਨੇ ਬੋਤਲ ਖੋਲ੍ਹਤੀ ਤੇ ਮੈਂ ਕਿਹਾ ਸਲਾਦ ਕੱਟ ਲਿਆਓ। ਕਹਿੰਦਾ ਕਿਉਂ? ਮੈਂ ਕਿਹਾ ਜਿੰਨ ਪੀਊਗਾ ਜੇ ਉਹ ਹੋਇਆ ਤਾਂ। ਤੇ ਮੈਂ ਬੈਠ ਕੇ ਧੂਣੀ ਜਗਾ ਕੇ, ਤੇ ਇੱਕ ਟਰੱਕ ਵਾਲਾ ਕਹਿੰਦਾ ਮੈਂ ਵੀ ਦੇਖਣਾ। ਮੈਂ ਕਿਹਾ ਬਾਈ ਯਾਰ ਤੂੰ ਜਾ। ਕਹਿੰਦਾ ਨਹੀਂ ਯਾਰ ਮੈਂ ਵੀ ਦੇਖਣਾ। ਮੈਂ ਕਿਹਾ ਇਹਨੇ ਫੜ ਲੈਣੇ ਆ ਹਨਾ। ਪਰ ਉਹ ਉਦੋਂ ਵੀ ਹੁੰਦਾ, ਉਹ ਵੀ ਨਾਲ ਹੀ ਆ ਗਿਆ, ਉਹ ਵੀ ਖੜਾ। ਮੈਂ ਕਿਹਾ ਥੋੜ੍ਹਾ ਜਿਹਾ ਹਟ ਕੇ, ਪਿੱਛੇ ਹਟ ਕੇ, ਬਾਬੇ ਦਾ ਨਹੀਂ ਪਤਾ ਹੁੰਦਾ ਧੱਕਾ ਮਾਰ ਜੇ, ਮੈਂ ਕਿਹਾ ਚੀਜ਼ ਦਾ। ਤੇ ਇਹ ਪਿੱਛੇ ਜੇ ਹੋ ਕੇ ਖੜ ਗਏ, ਤੇ ਮੈਂ ਕਰਕੇ ਹਮ ਯਾ ਹਮ ਯਾ ਕਰਕੇ ਚਾਰ ਕੇਰੀ ਮੈਂ ਤੇ ਮੈਂ ਕਿਹਾ ਕੌਣ ਹੈ ਤੂੰ? ਅੱਛਾ ਪੈਗ ਮੰਗਦਾ ਹੈ, ਲੈ ਹੋ ਲੋੜ ਤੈਨੂੰ ਪੈਗ ਲਵਾਵਾਂ। ਮੈਂ ਪੱਟੀ ਬੋਤਲ ਜਦੋਂ ਐਂ ਕਰੀ, ਉਹਨੇ ਕੱਪ ਕਰ ਲਿਆ ਥੱਲੇ, ਉਹ ਤਾਂ ਥੱਲੇ ਬੈਠਾ ਹੀ ਸੀ। ਉਹ ਕੱਪ 'ਚ ਪਈ ਉਦੋਂ ਕਰ ਕਰਕੇ ਤੇ ਉਹ ਪੀ ਗਿਆ। ਅੱਛਾ ਮੈਂ ਵੀ ਪੀਵਾਂ ਨਾਲ? ਕਹਿੰਦਾ ਹਾਂ। ਕਰ ਚੱਲ। ਜਦੋਂ ਇਹ ਕਹਿ ਕੇ ਪੈਗ ਰਹਿ ਗਿਆ, ਮੈਂ ਕਿਹਾ ਹੁਣ ਤਾਂ ਸਾਹਮਣੇ ਆ ਜਾ, ਪੈਗ ਕਹਿ ਕੇ ਕੀ ਆ, ਕਿੱਥੇ ਬੈਠਾ? ਉਹ ਕਹਿੰਦਾ ਕੂ ਜੋ ਐਂ ਕਿ ਖੜੇ ਹੋ ਗਏ ਉੱਠ ਕੇ। ਮੈਂ ਕਿਹਾ ਕੁਛ ਸੁਣਿਆ ਤੁਹਾਨੂੰ? ਕਹਿੰਦੇ ਆਵਾਜ਼ ਆਈ ਹੈ ਇੱਥੋਂ। ਮੈਂ ਕਿਹਾ ਨਹੀਂ। ਕਹਿੰਦਾ ਆਈ ਹੈ। ਮੈਂ ਕਿਹਾ ਟੈਕ ਜੋ ਪ੍ਰਗਟ ਹੋ ਜੂ ਫਿਰ ਖੜੋ। ਮੈਂ ਕਿਹਾ ਜਾਵੇ ਨਾ। ਮੈਂ ਕਿਹਾ ਸਾਹਮਣੇ ਆ ਜਿਹੜੀ ਚੀਜ਼ ਆ ਤੂੰ, ਇੱਕ ਪੈਗ ਹੋਰ ਲਾ ਲਾ। ਉਹਨੇ ਫੇਰ ਮਾਰਿਆ ਗਲਾਸ ਥੱਲੇ। ਜਦੋਂ ਮੈਂ ਐਂ ਜੇ ਕਰਕੇ ਜਦੋਂ ਮੈਂ ਚੌਥੀ ਘੇਰ ਮਾਰੀ ਚੰਗਿਆੜ ਜੀ, ਤੇ ਉਹ ਵਿੱਚੋਂ ਖੜਾ ਹੋ ਕੇ ਕਹਿੰਦਾ ਯਾਰ, ਜੋ ਮਾਰ ਕੇ ਕੂਕ ਉੱਠਿਆ, ਛੁੱਟ ਪਿਆ ਭਈਆ ਤੇ ਡਰਾਈਵਰ ਭਰਾਵਾ ਵੱਡਾ ਰੋਡ। ਨਾ ਇੱਧਰ ਵੇਖਿਆ ਕੰਜਰਦਿਆਂ ਨੇ, ਨਾ ਇੱਧਰ, ਗੋਲੀ ਵਾਂਗੂ ਗਏ ਭਰਾਵਾ। ਟਰੱਕ ਵਾਲਾ ਟਰੱਕ 'ਚ ਬੈਠਾ ਆਪਦੇ ਆਏ, ਤੇ ਇਹ ਭੱਠੀਆਂ 'ਚ ਬੈਠਾ ਜਾ ਕੇ। ਉਹ ਕਹਿੰਦਾ ਕੀ ਹੋ ਗਿਆ? ਕਹਿੰਦਾ ਬਾਬੂ ਜੀ ਪ੍ਰੇਤ ਹੈ, ਨਿਕਲਿਆ ਸਾਹਮਣੇ, ਕਹਿੰਦਾ ਕੱਢ ਲਿਆ ਬਾਬੇ ਨੇ। ਤੇ ਅਸੀਂ ਆ ਗਏ ਚੱਕ ਕੇ ਜੁੱਲੀ ਤਾਂ ਫੜਾ ਆਪਦਾ। ਮੈਂ ਕਿਹਾ ਤੂੰ ਐਂ ਦੀ ਆ ਜਾ, ਬੱਸ 'ਚ ਵੜ ਜਾ ਤੂੰ। ਉਹਨੇ ਪਰਾਂ ਦੀ ਚਾਦਰ ਜੀ ਲਾਹ ਕੇ ਆ ਗਿਆ ਉਹ। ਤੇ ਜਦੋਂ ਅਸੀਂ ਆ ਗਏ ਤੇ ਤੜਕੇ ਉੱਠੇ ਤੇ ਭਈਏ ਨੂੰ ਬੁਖਾਰ ਚੜ ਗਿਆ ਬਈ।
ਉਹ ਕਹਿੰਦਾ ਭਈ ਹੁਣ ਬੁਖਾਰ ਚੜ੍ਹ ਗਿਆ। ਕਹਿੰਦਾ ਮੈਂ ਕਿਹਾ ਉਹਨੂੰ ਦੱਸ ਯਾਰ ਹਨਾ। ਉਹ ਮੈਂ ਕਿਹਾ ਸਹੁਰੇ ਦਾ ਤੈਨੂੰ ਡਰਾਉਂਦੇ ਸੀ ਅਸੀਂ ਹਨਾ, ਵੀ ਆਹ ਸੀਗਾ ਉੱਥੇ ਬੈਠਾ। ਕਹਿੰਦਾ ਨਾ, ਕਹਿੰਦਾ ਮੈਨੂੰ ਬੰਦੇ ਦਾ ਤੇ ਪ੍ਰੇਤ ਦਾ ਪਤਾ ਹੀ ਨਹੀਂ ਕਿਤੇ ਯਾਰ। ਕਹਿੰਦਾ ਉਹ ਪ੍ਰੇਤ ਸੀ, ਕਹਿੰਦਾ ਉਹ ਮੇਰੇ ਮਗਰ ਲੱਗ ਗਿਆ। ਮੈਂ ਕਿਹਾ ਨਹੀਂ ਲੱਗਿਆ ਤੇਰੇ ਮਗਰ, ਨਹੀਂ ਲੱਗਿਆ। ਮੈਂ ਕਿਹਾ ਉਹ ਕਹਿੰਦਾ ਨਾ ਮੇਰੇ ਮਗਰ ਆ ਬਾਈ, ਮੈਨੂੰ ਪਤਾ ਹੈ। ਉਹ ਤਾਂ ਸ਼ਾਮ ਨੂੰ ਹੋਰ ਬਿਮਾਰ ਹੋ ਗਿਆ ਭਰਾਵਾ ਜਦੋਂ ਅਸੀਂ ਆਏ, ਸਾਡੀ ਤਾਂ ਮੰਨੇ ਹੀ ਨਾ ਉਹ। ਮੈਂ ਬਥੇਰੇ ਫਿਰ ਮੈਂ ਝਾੜ ਫੂਕ ਵੀ ਕਰੀ, ਮੈਂ ਕਿਹਾ ਉਤਰ ਗਿਆ ਤੇਰੇ ਤੋਂ। ਕਹਿੰਦਾ ਨਾ ਉਹ ਨਹੀਂ ਉਤਰਨ ਵਾਲਾ ਬੰਦਾ, ਕਹਿੰਦਾ ਮੈਂ ਦੇਖਿਆ। ਕਹਿੰਦਾ ਬਾਹਲਾ ਖਤਰਨਾਕ ਆ, ਟਰੱਕ ਵਾਲੇ ਦੀਆਂ ਲੱਤਾਂ ਐਂ ਵੱਜੀ ਜਾਣ ਜਦੋਂ ਅਸੀਂ ਆਏ। ਮੈਂ ਕਿਹਾ ਤੂੰ ਕੰਜਰ ਦਿਆ ਕੀ ਲੈਣ ਗਿਆ ਸੀ ਮਗਰ? ਕਹਿੰਦਾ ਮੈਂ ਤਾਂ ਕਿਹਾ ਬਾਬਾ ਤੂੰ ਮਜ਼ਾਕ ਕਰਦਾ, ਕਹਿੰਦਾ ਤੂੰ ਤਾਂ ਸੱਚੀ ਬਾਬਾ ਯਾਰ। ਤੇ ਉਹ ਪਤੰਦਰਾ ਪ੍ਰੇਤ ਊਂ ਹੀ ਕੱਢ ਲਿਆ, ਕਹਿੰਦਾ ਧਰਤੀ ਚੋਂ ਨਿਕਲਿਆ ਯਾਰ, ਹੈਰਾਨ ਆ ਅਸੀਂ ਤਾਂ। ਕਹਿੰਦਾ ਮੈਂ ਤਾਂ ਡਰ ਲੱਗੀ ਜਾਂਦਾ। ਉਹ ਮੈਂ ਕਿਹਾ ਨਹੀਂ ਸਾਡਾ ਹੀ ਬੰਦਾ ਸੀ, ਬਿਠਾਇਆ ਵਾ ਭਰਾਵਾ ਉੱਥੇ ਖੱਡਾ। ਮੈਂ ਕਿਹਾ ਹੋਰ ਦਾਰੂ ਤੁਹਾਨੂੰ ਪਤਾ ਨਹੀਂ ਕੱਪ 'ਚ ਪੀ ਜਾਂਦੀ ਹੈ ਯਾਰ। ਤੇ ਨਾ ਟਰੱਕ ਵਾਲਾ ਮੰਨੇ ਨਾ ਉਹ ਮੰਨੇ। ਅਖੀਰ ਤੀਜੇ ਚੌਥੇ ਦਿਨ ਸਰਪੰਚ ਨੂੰ ਮੈਂ ਕਿਹਾ ਭਈਆ ਟ੍ਰੇਨ ਚੜ੍ਹਾ ਦੇ, ਜਿੰਮੇ ਪੈ ਜੂ ਇਹ। ਉਹ ਪਿੰਡ ਜਾ ਕੇ ਠੀਕ ਹੋਇਆ, ਉਹ ਸਿਆਣਿਆਂ ਸੂਣਿਆਂ ਨੇ ਕਰਿਆ ਠੀਕ। ਸਿਆਣਿਆਂ ਨੇ ਉੱਥੇ ਮਹੀਨਾ ਉਲਝਾਈ ਰੱਖਿਆ, ਮਹੀਨੇ ਬਾਅਦ ਆਇਆ ਉਹ, ਕਹਿੰਦਾ ਬਹੁਤ ਖਤਰਨਾਕ ਪ੍ਰੇਤ ਸੀ, ਸਿਆਣਿਆਂ ਨੇ ਲਾਇਆ ਮਗਰੋਂ। ਉਹ ਮੈਂ ਕਿਹਾ ਐਵੇਂ ਪੱਟਿਆ ਗਿਆ ਕੰਜਰਾ, ਸਾਡੇ ਮਜ਼ਾਕ ਮਜ਼ਾਕ 'ਚ ਤੇਰਾ ਗੂੰਡਾ ਹੋ ਗਿਆ। ਕਿਹੜੇ ਪ੍ਰੇਤ ਹੈ? ਮੈਂ ਕਿਹਾ ਅਸੀਂ ਕੋਈ ਪ੍ਰੇਤ ਹੈ, ਅਸੀਂ ਕੋਈ ਸਾਧ ਹੈ, ਹੈ ਨਾ। ਇਸ ਕਰਕੇ ਕਾਹਨੂੰ ਪ੍ਰੇਤ ਪ੍ਰੂਤ ਹੁੰਦਾ। ਜਿਵੇਂ ਇੱਕ ਆ ਗਿੰਦੇ ਕੇ ਪਿੰਡ ਥੇ ਤੇ ਆ, ਕਹਿੰਦੇ ਉਹ ਸਲੇਡਾ। ਹੁਣ ਤਾਂ ਆਪਾਂ ਨਸ਼ਾ ਛਡਾਉਣ ਚੱਲੇ ਹਾਂ ਅਤੇ ਆ ਕੇ ਤੁਹਾਨੂੰ ਸਲੇਡਾ ਮਿਲਾਵਾਂਗੇ। ਮੈਂ ਕਿਹਾ ਰਾਤ ਨੂੰ ਕਿੰਨੇ ਵਜੇ ਆਉਂਦਾ? ਕਹਿੰਦੇ 1:30 ਵਜੇ। ਮੈਂ ਕਿਹਾ 1:30 ਵਜੇ ਹੀ ਚੱਲਾਂਗੇ, ਸਲੇਡੇ ਨੂੰ ਮਿਲਾ। ਮੈਂ ਕਿਹਾ ਕਿਹੜਾ ਹੈ ਸਲੇਡਾ? ਤਾਂ ਕਹਿੰਦੇ ਕੁਛ ਕਹਿੰਦਾ ਹੀ ਨਹੀਂ ਹੁੰਦਾ। ਮੈਂ ਕਿਹਾ ਨਾਲੇ ਬਜ਼ੁਰਗ ਗੱਲਾਂ ਕਰ ਦਿੰਦੇ, ਕਹਿੰਦੇ ਉਹ ਤਾਂ ਕਿਤੇ ਬਲਦ ਬਣ ਗਿਆ, ਕਿਤੇ ਬੰਦਾ ਬਣ ਗਿਆ, ਕਿਤੇ ਜਾਨਵਰ ਬਣ ਗਿਆ, ਤੇ ਕੋਈ ਗੱਲ ਨਹੀਂ। ਮੈਂ ਕਿਹਾ ਤਾਂ ਕੀ, ਸਲੇਡੇ ਵੀ ਆਪਣੇ ਹੀ ਹੈ, ਮਿਲਾਂਗੇ। ਮੈਂ ਕਿਹਾ ਸਾਰੇ ਮਿਲਾਂਗੇ ਭਰਾ, ਆਪਾਂ ਰਾਤ ਨੂੰ ਮੈਂ ਜਾਊਂ ਉੱਥੇ, ਹੈ ਨਾ। ਐਂ ਹੀ ਆ ਰਾਮਪੁਰੇ ਅਤੇ ਰਾਮਲੀਲਾ ਲੱਗੀ ਵੀ ਭਾਈ, ਅਤੇ ਜਿਹੜੇ ਕਲਾਕਾਰ ਹੁੰਦੇ ਆ ਉਹਨੂੰ ਵਿਚਾਰੇ ਇੱਕ ਧੰਦਾ ਵੀ ਕਰਦੇ ਆ, ਹੈ ਨਾ। ਉਹ ਜਿਹੜਾ ਮੁੰਡਾ ਰਾਵਣ ਬਣਿਆ ਸੀਗਾ ਅਤੇ ਉਹ ਪਹਿਲਾਂ ਸਾਡੀਆਂ ਬੱਸਾਂ ਬੁੱਸਾਂ ਧੋਂਦਾ ਹੁੰਦਾ ਸੀ, ਸਾਡੇ ਨਾਲ ਹੀ ਹੁੰਦਾ ਸੀ। ਅਤੇ ਉਹਨੇ ਸਾਡੀ ਬੱਸ ਵੇਖ ਲਈ ਕਿਤੇ, ਉਹ ਰਾਵਣ ਬਣਿਆ ਫਿਰੇ ਉੱਥੇ। ਮੈਂ ਕਿਹਾ ਅੱਜ ਬੱਸ ਨਹੀਂ ਧੋਣੀ ਓਏ। ਕਹਿੰਦਾ ਚੱਲ ਗਏ, ਕਹਿੰਦਾ ਤਾਰ ਜੇਗਾ ਟਾਈਮ ਤਾਂ ਅਜੇ ਹੈਗਾ। ਅਤੇ ਮੈਨੂੰ ਕਹਿੰਦਾ ਉੱਥੇ ਲਾ ਲਾ, ਉੱਥੇ ਹੀ ਧੋ ਲੈਂਦੇ ਹਾਂ। ਮੈਂ ਆਪਾਂ ਉੱਥੇ ਲਾ ਕੇ ਅਤੇ ਉਵੇਂ ਹੀ ਰਾਵਣ ਬਣਿਆ ਵਾ ਪਤੰਦਰ, ਬੱਸ ਧੋਈ ਜਾਵੇ ਸਾਡੀ। ਉੱਧਰੋਂ ਅਨਾਉਂਸਮੈਂਟ ਕਰੀ ਜਾਣ, ਰਾਵਣ ਆਪਣੇ ਸ਼ੋਅ ਕੇ ਲਈ ਤਿਆਰ ਹੋ ਕੇ ਆ ਜਾਓ ਜਲਦੀ। ਆ ਗਿਆ ਆ ਗਿਆ, ਦੋ ਟਾਇਰ ਰਹਿ ਗਏ ਧੋਣ ਵਾਲੇ। ਮੈਂ ਰਾਵਣ ਦਾ ਬੱਸ ਧੋਈ ਜਾਂਦਾ ਵਿਚਾਰਾ। ਜਦੋਂ ਆਏ ਹੋ ਕਹਿੰਦੇ ਆਹ ਕਰੀ ਜਾਂਦਾ ਤੂੰ। ਕਹਿੰਦਾ ਹੁਣ ਕੰਮ ਵੀ ਤਾਂ ਕਰਨਾ ਹੀ ਆ, ਨਿੱਤ ਦਾ ਕੰਮ ਹੈ, ਰਾਵਣ ਤਾਂ ਤੁਸੀਂ ਅੱਜ ਬਣਾਇਆ। ਕਹਿੰਦਾ ਇਹ ਮੁੜ ਕੇ ਮੈਂ ਤਾਂ ਬੱਸ ਨਾ ਧਵਾਉਣ। ਉਹ ਰਾਵਣ 'ਚ ਮੈਂ ਕਿਹਾ ਜੀ ਉਦੋਂ ਮੋਬਾਇਲ ਹੁੰਦਾ ਸੀ, ਫੋਟੋ ਖਿੱਚ ਲੈਣੀ ਸੀ ਉਹਦੀ ਵੀ ਆਹ ਦੇਖ ਲਓ ਜੀ ਰਾਵਣ ਨੂੰ ਸਜ਼ਾ ਦਿੱਤੀ ਅਸੀਂ, ਜੇ ਉਹਨੇ ਰਾਮ ਨਾਲ ਚੰਗਾ ਨਹੀਂ ਕੀਤਾ ਜੀ ਬੱਸ ਧੋਣ ਲਾ ਲਿਆ।
ਰਾਵਣ ਬੱਸ ਧੋਂਦਾ ਹੁੰਦਾ ਸੀ ਸਾਡੀ, ਉਹ ਹਰੇਕ ਰਾਮਲੀਲਾ 'ਚ ਰਾਵਣ ਹੀ ਬਣਦਾ ਹੁੰਦਾ ਸੀ। ਉਹਦਾ ਕੱਦ ਛੋਟਾ ਜਿਹਾ ਸੀ, ਥੋੜ੍ਹਾ ਜਿਹਾ ਭਾਰਾ ਸੀ ਉਹ, ਤਾਂ ਕਰਕੇ ਉਹਨੂੰ ਬਣਾ ਲੈਂਦੇ ਸੀ। ਕਲਾਕਾਰ ਸੀ, ਜਾਣੀ ਕਲਾਕਾਰ ਨੂੰ ਹੀ ਬਣਾਉਂਦੇ ਆ, ਦੂਜਾ ਤਾਂ ਹੁਣ ਤੁਹਾਨੂੰ ਪਤਾ ਫਿਰ ਸਟੇਜ 'ਤੇ ਆ ਕੇ ਸੰਗ ਹੀ ਜਾਂਦਾ, ਆਮ ਬੰਦਾ ਸਟੇਜ 'ਤੇ ਬੋਲ ਨਹੀਂ ਨਾ ਸਕਦਾ। ਅਤੇ ਆਈਂ ਇੱਕ ਵਾਰੀ ਸਾਡੇ ਨਾਲ ਜਲੰਧਰ ਮੇਰਾ ਕੰਡਕਟਰ ਬਹੁਤ ਉਡਾਇਆ ਬਾਈ ਪੁਲਿਸ ਨੇ ਗਲਤ ਫਹਿਮੀ 'ਚ। ਗਲਤ ਫਹਿਮੀ ਵੀ ਬੰਦੇ ਨੂੰ ਮਰਵਾ ਦਿੰਦੀ ਹੈ। ਅਸੀਂ ਟਰੱਕ ਲੈ ਕੇ ਗਏ ਜਲੰਧਰ ਅਤੇ ਸਾਡੇ ਬਾਬੂਆਂ ਦਾ ਜ਼ੋਰ ਹੁੰਦਾ ਸੀ, ਹੈਨਰੀ ਦੀਆਂ ਹੁੰਦੀਆਂ ਸੀ, ਕਰਤਾਰ ਵਾਲਿਆਂ ਦੀਆਂ। ਅਤੇ ਅਸੀਂ ਜਿੱਥੇ ਜਾ ਕੇ ਟਰੱਕ ਲਾਤਾ, ਅਸੀਂ ਲਾ ਕੇ ਅਤੇ ਮੇਰੀ ਕਿਸਮਤ ਚੰਗੀ, ਮੈਂ ਥੋੜ੍ਹਾ ਜਿਹਾ ਉੱਧਰ ਬਿਲਟੀ ਦਿਖਾਉਣ ਉੱਠ ਗਿਆ ਅਤੇ ਮੇਰੇ ਆਉਂਦੇ ਨੂੰ ਕੰਡਕਟਰ ਮੇਰਾ ਛੱਲੀਆਂ ਵਾਂਗੂ ਕੁੱਟਤਾ ਪੁਲਿਸ ਨੇ, ਦੇ ਜਿੱਥੇ ਪੈਂਦੀ ਆ ਪੈਣ ਦੇ। ਮੈਂ ਕਿਹਾ ਗੱਲ ਤਾਂ ਦੱਸ ਦਿਓ ਕੀ ਆ, ਕੁੱਟਿਆ ਕਿਉਂ? ਅਤੇ ਕਹਿੰਦੇ ਆ ਜਾ ਆ ਜਾ, ਤੈਨੂੰ ਦੱਸਦੇ ਆ ਕਿਵੇਂ ਕੁੜੀਆਂ ਨੂੰ ਸੈਂਤਾਂ ਮਾਰੀ ਦੀਆਂ। ਕਿਹੜੀ ਕੁੜੀ ਨੂੰ ਸੈਂਤ? ਮੈਂ ਕਿਹਾ ਅਸੀਂ ਤਾਂ ਆ ਕੇ ਹੀ ਹੁਣ ਖੜ੍ਹੇ ਹਾਂ ਪਤੰਦਰਾ, ਮੈਂ ਤਾਂ ਬਿਲਟੀ ਦਿਖਾਉਣ ਗਿਆ। ਉਹ ਦੁਕਾਨ ਵਾਲਾ ਆ ਗਿਆ, ਕਹਿੰਦਾ ਮਿੰਟ ਦਾ ਇੱਕ ਨਹੀਂ ਹੋਇਆ ਖੜ੍ਹਿਆਂ ਨੂੰ ਪਤੰਦਰਾ, ਤੁਸੀਂ ਬੰਦਾ ਕੁੱਟਤਾ ਯਾਰ। ਉਦੋਂ ਨੂੰ ਉਹਨਾਂ ਨੇ ਘਰ ਵਾਲੇ ਆ ਗਏ, ਕਹਿੰਦਾ ਸਾਡੀ ਕੁੜੀ ਨੂੰ ਸੈਂਤਾਂ ਮਾਰਦਾ। ਉਹ ਮੈਂ ਕਿਹਾ ਕਦੋਂ ਮਾਰਤੀ ਇਹਨੇ ਯਾਰ, ਅਸੀਂ ਤਾਂ ਆ ਕੇ ਖੜ੍ਹੇ ਹਾਂ। ਉਹ ਜੋ ਕੁੜੀ ਸੱਦੀ, ਕਹਿੰਦੀ ਨਹੀਂ ਉਹ ਟਰੱਕ ਹੋਰ ਸੀ, ਕਹਿੰਦੀ ਉਹ ਤੁਰ ਗਿਆ, ਉਹ ਟਰੱਕ ਵਾਲਾ ਤੁਰ ਗਿਆ ਸੀ, ਉੱਥੇ ਲਾਤੀ ਲਿਆ ਕੇ। ਉਹਨੂੰ ਮੈਂ ਕਿਹਾ ਆ ਜਾ ਆ ਜਾ, ਮੈਂ ਕਿਹਾ ਤੇਰੇ ਕਿਸਮਤ 'ਚ ਛਿੱਤਰ ਲਿਖੇ ਸੀ। ਮੈਂ ਕਿਹਾ ਉਹ ਜਿਹੜਾ ਛੇੜਨ ਵਾਲਾ ਉਹਦੇ ਨਹੀਂ ਲਿਖੇ ਸੀ, ਮੈਂ ਕਿਹਾ ਉਹ ਟੱਪ ਗਿਆ, ਆਪਾਂ ਲਾਤੀ। ਕਹਿੰਦਾ ਤੂੰ ਕਾਹਤੋਂ ਲਾਈ ਇੱਥੇ? ਮੈਂ ਕਿਹਾ ਹੁਣ ਮੈਨੂੰ ਸਾਲਾ ਪਤਾ ਸੀ ਕੋਈ ਛੇੜ ਕੇ ਗਿਆ ਇੱਥੇ, ਵੀ ਜਾਂ ਮੈਂ ਤੇਰਾ ਦੁਸ਼ਮਣ ਆ ਵੀ ਤੈਨੂੰ ਕੁਟਾਉਣਾ ਸੀ, ਠੀਕ ਹੈ। ਮੈਂ ਕਿਹਾ ਪੁਲਿਸ ਵੀ ਚੰਗਾ ਕੰਮ ਹੀ ਕਰ ਰਹੀ ਸੀ ਅਤੇ ਮੈਂ ਕਿਹਾ ਘਰ ਵਾਲੇ ਵੀ ਚੰਗਾ ਹੀ ਕਰ ਰਹੇ ਸੀ ਵੀ ਕੱਲ੍ਹ ਨੂੰ ਕੋਈ ਆਏਂ ਨਾ ਕਰੇ, ਹੈ ਨਾ। ਪਰ ਕਿਸਮਤ ਮਾੜੀ, ਮੈਂ ਕਿਹਾ ਆ ਗਏ ਆਪਾਂ, ਉਹ ਤਾਂ ਉੱਠ ਗਿਆ ਕਰਨ ਵਾਲਾ ਤਾਂ, ਉਹਦੇ ਕਹਿਣ ਨੂੰ ਮਾਤੜ ਮਾਰੇ ਜਾਂਦੇ ਆ, ਕਈ ਤਾਂ ਹੁੰਦਾ ਨਾ ਮੇਲਿਆਂ ਮੂਲਿਆਂ 'ਚ ਨਹੀਂ ਵੇਖਿਆ, ਜਿਹੜੇ ਸ਼ਰਾਰਤਾਂ ਕਰਨ ਵਾਲੇ ਉਹ ਟੱਪ ਜਾਂਦੇ, ਜਿਹੜੇ ਊਂ ਮਗਰ ਊਂਧੇ ਜਿਹੇ ਤੁਰੇ ਜਾਂਦੇ ਨੇ ਉਹਨਾਂ ਦੇ ਪੈ ਜਾਂਦੇ, ਉਹਨਾਂ ਦੇ ਕੁੱਟ ਪੈ ਜਾਂਦੀ ਹੈ। ਇਹ ਸਾਡੇ ਕਿਹੜਾ ਬਾਈ ਪੈ ਗਈਆਂ ਸੀਗੀਆਂ ਤਖਤੂਪੁਰੇ ਮੇਲੇ 'ਤੇ, ਬਹੁਤ ਪੁਰਾਣੀ ਗੱਲ ਆ। ਸਾਡੇ ਪਿੰਡ ਦਾ ਹੁੰਦਾ ਸੀ ਬਾਬਾ ਸੀਸ, ਸਾਧ ਬੰਦਾ ਸੀ ਵਿਚਾਰਾ, ਨੰਗੇ ਪੈਰੀਂ ਸਵੇਰੇ ਉੱਠ ਕੇ ਭਰਥਰੀ ਦੀ ਜਗ੍ਹਾ 'ਤੇ ਜਾਂਦਾ ਹੁੰਦਾ ਸੀ ਰਾਜੇ ਇੱਥੇ ਤਖਤੂਪੁਰੇ, ਨੰਗੇ ਪੈਰੀਂ ਰਹਿੰਦਾ ਹੁੰਦਾ ਸੀ। ਉਹਨੇ ਕਹਿਣਾ ਸੀਸ ਬਾਬਾ ਤਾੜੀ ਲਾ ਗਿਆ, ਨਾਲੇ ਦੇ ਗਿਆ ਦੀਵਾਨੀ ਖੋਟੀ। ਤੜਕੇ 4 ਵਜੇ ਗਲੀਆਂ 'ਚ ਤਾੜੀਆਂ ਮਾਰਦੇ ਫਿਰਨਾ ਉਹਨੇ, ਸੀਸ ਬਾਬਾ ਤਾੜੀ ਲਾ ਗਿਆ ਨਾਲੇ ਦੇ ਗਿਆ ਦੀਵਾਨੀ ਖੋਟੀ। ਅਤੇ ਉਹਨਾਂ ਨੂੰ ਵੱਢ ਹੀ ਦਿੱਤਾ ਕਿਸੇ ਨੇ ਭਰਥਰੀ ਦੀ ਜਗ੍ਹਾ 'ਤੇ, ਜਿਵੇਂ ਸੁਬਾਹ ਮਾਘੀ ਦਾ ਸੀ ਅਤੇ ਰਾਤ ਨੂੰ ਵੱਢ ਕੇ ਤਲਾਈ 'ਚ ਹੀ ਸਿੱਟ ਤੇ ਕਾਲਾ ਤੇਲ ਲਾ ਕੇ, ਕਿਸੇ ਨੂੰ ਪਤਾ ਹੀ ਨਾ, ਲੋਕ ਉਵੇਂ ਹੀ ਨਹਾ ਨਹਾ ਤੁਰੇ ਆਉਣ।
ਅੱਛਾ।
ਉਹ ਤਾਂ ਜਦੋਂ ਕਿਸੇ ਦੇ ਹੱਥ ਚੀਕਣੇ ਜਿਹੇ ਹੋਏ, ਵਿੱਚੇ ਤੇਲ ਵਿੱਚੇ ਖੂਨ, ਆਹ ਕੀ ਹੈ? ਫਿਰ ਜਦੋਂ ਲੈ ਕੇ ਮਾਰਿਆ, ਉਹ ਕਹਿੰਦੇ ਆਹ ਕੀ ਹੈ, ਸਰੋਵਰ 'ਚ ਫਿਰਦਾ ਕੀ ਹੈ? ਅਤੇ ਅਸੀਂ ਵੀ ਰਾਤ ਨੂੰ ਸੇਵਾ ਕਰਦੇ ਹੁੰਦੇ ਸੀਗੇ, ਅਸੀਂ ਵੀ ਨਹਾਉਣ ਤੁਰ ਗਏ ਭਰਾਵਾ। ਅਤੇ ਜਦੋਂ ਅਸੀਂ ਗਏ ਲੁਹਾਰਾ ਟੱਪੇ ਅਤੇ ਮੂਹਰੇ ਫੌਜ ਆ ਗਈ, ਉਹਨਾਂ ਨੇ ਫੜ ਲਏ।
ਉਹ ਕਹਿੰਦਾ ਗੋਲੀ ਮਾਰੋ ਇਹਨਾਂ ਦੇ, ਕਿੱਧਰ ਚੱਲਿਆ, ਭੱਜੋ ਨਾ ਕੋਈ ਭੱਜੇ। ਇੱਕ ਸਾਡੇ ਨਾਲ ਹੁੰਦਾ ਸੀਗਾ, ਸਾਡੇ ਕਾਂਵਲਾ ਸੀ ਵਿਚਾਰਾ, ਉਹ ਰੀ ਕਹਿੰਦਾ ਹੁੰਦਾ ਸੀ, ਰੀ। ਉਹ ਜੀ ਨਹੀਂ ਕਹਿੰਦਾ ਸੀਗਾ, ਉਹਨੇ ਰੀ ਕਹਿਣਾ ਹਰੇਕ ਗੱਲ ਨਾਲ। ਤੇ ਹਾਂਜੀ ਹਾਂ ਰੀ ਆ ਗਿਆ ਰੀ। ਉਹ ਕਹਿੰਦਾ ਨਹੀਂ ਰੀ, ਅਸੀਂ ਤਾਂ ਇੱਥੋਂ ਹੀ ਆਏ ਆ ਰੀ। ਇੱਕ ਸਰਦਾਰ ਸੀਗਾ, ਉਹ ਕਹਿੰਦਾ ਮਾਰ ਲਫੇੜਾ ਇਹਦੇ, ਰੀ ਕੀ ਹੁੰਦਾ ਓਏ? ਅਸੀਂ ਆਖਿਆ ਜੀ ਇਹ ਜੀ ਨੂੰ ਰੀ ਕਹਿੰਦਾ ਵਿਚਾਰਾ, ਵੀ ਇਹ ਤਾਂ ਐਂ ਬੋਲਦਾ। ਤੇ ਉਹ ਭਰਾਵਾ ਨਾ ਮੰਨਣ ਤੇ ਸਾਨੂੰ ਸਾਰਿਆਂ ਨੂੰ ਲੱਦ ਲਿਆ ਵਿੱਚ। ਆ ਫੌਜ ਵਾਲੇ ਥੱਲੇ ਰਹਿ ਗਏ ਆ, ਸਾਡਾ ਵੀ ਇੱਕ ਰਹਿ ਗਿਆ ਥੱਲੇ, ਅਸੀਂ ਭਰ ਲਈ। ਉਹ ਕਹਿੰਦਾ ਉਧਰ ਉਧਰ, ਜਿਵੇਂ ਪਿਓ ਦੀ ਹੁੰਦੀ ਐਂ ਬਹਿ ਗਏ, ਅਸੀਂ ਫੇਰ ਉਤਰੇ। ਉਹ ਸਾਨੂੰ ਉੱਥੇ ਖੜਿਆਂ ਨੂੰ ਛੱਡ ਗਏ। ਉਹ ਕਹਿੰਦਾ ਆਪੇ ਗਾਂਹ ਹੋਰ ਫੜ ਲੂ ਕੋਈ ਇਹਨਾਂ ਨੂੰ। ਸਾਨੂੰ ਸਮਝ ਨਾ ਵੀ ਹੋਇਆ ਕੀ ਹੈ, ਪਤਾ ਅੱਗੇ ਵੀ ਜਾਂਦੇ ਹਾਂ ਮੇਲੇ ਤੇ ਰਾਤ ਨੂੰ ਇਸ਼ਨਾਨ ਕਰਨ ਆ ਕੇ ਸੇਵਾ ਕਰਨੀ ਹੁੰਦੀ ਹੈ, ਵੀ ਗੱਲ ਕੀ ਬਣੀ। ਤੇ ਅਸੀਂ ਭਰਾਵਾ ਜਦੋਂ ਸੂਏ ਦੇ ਕੰਢੇ ਆਏ ਤੇ ਦੋ ਭੱਜੇ ਆਉਣ, ਮੈਂ ਕਿਹਾ ਘੋੜੀਆਂ ਵਾਲੀ ਪੁਲਿਸ ਆਉਂਦੀ ਆ, ਇਹ ਖੜੱਪ ਖੜੱਪ ਹੁੰਦੀ ਆਵੇ। ਅਸੀਂ ਸੂਏ ਸੂਏ ਭੱਜ ਲਏ। ਜਦੋਂ ਅਸੀਂ ਸੂਏ ਸੂਏ ਭੱਜ ਲਏ, ਉਹ ਸਾਡੇ ਮਗਰ ਭੱਜ ਲਏ। ਇੱਕ ਕਹਿੰਦਾ ਘੋੜੀਆਂ ਵਾਲੀ ਪੁਲਿਸ ਮਗਰ ਹੀ ਹੈ। ਉਹ ਕਹਿੰਦਾ ਸੂਏ 'ਚ ਛਾਲਾਂ ਮਾਰੋ ਜੀ। ਸਾਰੇ ਸੂਏ 'ਚ ਵੜ ਗਏ ਗਿੱਲੇ। ਠੰਡ ਲੱਗੇ, ਉਦੋਂ ਤੈਨੂੰ ਪਤਾ ਵਾ ਕਿ ਤਾਂ ਮਹੀਨਾ ਮਾਘ ਦਾ ਹੁੰਦਾ। ਠੰਡ 'ਚ ਭੈਂ ਸੂਏ 'ਚ ਵੜ ਕੇ ਪਾਲਾ ਲੱਗੇ, ਦੰਦ ਵੱਜਣ। ਜਦੋਂ ਉਹ ਨੇੜੇ ਆਏ, ਉਹ ਕਹਿੰਦਾ ਬਾਈ ਮਗਰ ਪੁਲਿਸ ਫੜਦੀ ਆ ਓਏ। ਮੈਂ ਕਿਹਾ ਪੁਲਿਸ ਪਤਾ ਨਹੀਂ ਕਦੋਂ ਫੜੂ, ਸਾਡੀਆਂ ਤਾਂ ਤੁਸੀਂ ਛਾਲਾਂ ਮਰਾਈਆਂ, ਤੁਹਾਡੀ ਖੱਪੜ ਖੱਪੜ ਸੁਣ ਕੇ ਵੜੇ ਅਸੀਂ ਤਾਂ, ਘੋੜੀਆਂ ਆਉਂਦੀਆਂ ਸੀ ਤਾਂ ਕਿਹਾ ਕਿਤੇ ਸਹੁਰੇ ਤੋਂ ਆਹ ਕਿਹੜੀ ਚਾਲ ਨਾਲ ਭੱਜਦੇ ਇੱਕੋ ਜਿਹੇ ਖੜੱਪ ਖੜੱਪ। ਉਹ ਕਹਿੰਦਾ ਵੀਰੇ ਡਰ ਮੂਹਰੇ ਸਾਰਾ ਕੁਝ ਇੱਕੋ ਜਿਹਾ ਹੀ ਲੱਗਦਾ, ਸਾਡੀ ਤੇ ਘੋੜਿਆਂ ਦੀ ਆਵਾਜ਼ ਇੱਕੋ ਜਿਹੀ ਲੱਗਦੀ ਤੁਹਾਨੂੰ ਵੀ। ਕਹਿੰਦਾ ਬੱਸ ਦੀ ਗੱਲ ਨਹੀਂ, ਗਾਂਹ ਕੁੱਟ ਬਹੁਤ ਪੈਂਦੀ ਹੈ। ਉਦੋਂ ਨੂੰ ਲੈ ਗਈ ਪੁਲਿਸ ਚੱਕ ਕੇ ਆ ਕੇ ਸਾਨੂੰ। ਉਹ ਕਹਿੰਦਾ ਤੁਸੀਂ ਭੱਜੇ ਕਿਉਂ, ਇੱਧਰ ਕਾਹਤੋਂ ਫਿਰਦੇ ਆ, ਲਿਬੜੇ ਕਿਵੇਂ ਆ? ਉਹ ਭਰਾਵਾ ਡਰੇ ਹੀ ਭੱਜੇ ਆ ਅਸੀਂ ਤਾਂ। ਸਾਨੂੰ ਉੱਥੇ ਲੈ ਗਏ, ਉੱਥੇ ਕੱਢੇ ਪਏ ਬਾਹਰ ਆਏ ਵਿਚਾਰੇ ਦੋ ਬੰਦੇ ਵੱਢੇ ਵੇ। ਤੇ ਕੁੱਤੇ ਲਿਆਂਦੇ ਉਹਨਾਂ ਨੇ। ਕੁੱਤੇ ਜਦੋਂ ਸਾਡੇ ਨੇੜ ਨੂੰ ਆਉਣ, ਅਸੀਂ ਪਰਾਂ ਨੂੰ ਜਾਈਏ ਵੀ ਇਹਦਾ ਕੀ ਹੈ, ਜੇ ਸੁੰਘ ਲਿਆ ਮਰਾ ਦੂ। ਉਹ ਸਾਡੇ ਨੇੜੇ ਆਇਆ ਕਰਨ ਮੁੜ ਜਾਇਆ ਕਰਨ, ਉਹ ਸਾਡਾ ਰੀ ਕਰੇ, ਇਹ ਕੁੱਤਾ ਰੀ, ਇਹਦਾ ਕੀ ਆ, ਸੁੰਘ ਲੂਗਾ ਰੀ, ਮਰਾਊਗਾ ਰੀ। ਉਹ ਮੈਂ ਕਿਹਾ ਟਿਕ ਜਾ, ਤੂੰ ਅੱਡ ਕਟਾਏਂਗਾ ਸਾਰਿਆਂ ਨੂੰ। ਉਹ ਗੱਲ ਕਰ ਸੁੰਘਦੇ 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 ਕੁੱਤੇ ਆਏ ਲੰਘ ਕੇ ਦਰਖਤ ਬਾਣਾਂ 'ਚ ਵੜ ਗਏ, ਐਂ ਨਿਕਲ ਗਏ ਲੰਬੇ। ਉਹ ਕਹਿੰਦਾ ਛੱਡ ਦਿਓ ਯਾਰ, ਇਹ ਮੁੰਡੇ ਊਂ ਹੀ ਆ, ਕਹਿੰਦਾ ਡਰੇ ਵੀ ਭੱਜੇ ਵੇ ਆ। ਤੇ ਮੈਂ ਕਿਹਾ ਸਹੁਰੇ ਤੋਂ ਐਵੇਂ ਵਿਚਾਰਾ ਬੰਦਾ ਵੀ ਆਪਣਾ ਹੀ ਸੀ ਜਿਹੜਾ ਮਾਰਿਆ ਫੱਕਰ, ਉਹਦਾ ਉਹਨਾਂ ਦਾ ਮੁੰਡਾ ਸਰਪੰਚ ਆ ਹੁਣ ਆਪਣੇ ਪਿੰਡ ਵਿਹੜੇ, ਮਜ਼੍ਹਬੀ ਸਿੱਖ ਸੀ ਸੀਸ ਬਾਬਾ, ਬੜਾ ਸਾਧ ਬੰਦਾ ਸੀ, ਪਰ ਸਜ਼ਾ ਤਾਂ ਮਿਲੀ ਹੋਊ ਜਿਹਨੇ ਇਹ ਕੰਮ ਕਰਿਆ। ਤੇ ਪੁਰਾਣੀ ਗੱਲ ਆ ਇਹ। ਤੇ ਅਸੀਂ ਮੁੜ ਕੇ ਰਾਤ ਨੂੰ ਇਸ਼ਨਾਨ ਕਰਨ ਨਹੀਂ ਗਏ ਗੁਰਦੁਆਰਾ ਸਾਹਿਬ ਉੱਥੇ ਤਖਤੂਪੁਰਾ ਸਾਹਿਬ, ਵੀ ਦਿਨੇ ਹੀ ਜਾ ਵੜਿਆ ਕਰਾਂਗੇ, ਕੀ ਪਤਾ ਲੱਗਦਾ ਮਾੜੇ ਸਮੇਂ ਦਾ ਕਦੋਂ ਆ ਜੇ, ਹੈ ਨਾ। ਇਸ ਕਰਕੇ ਕਈ ਵਾਰੀ ਕੁੱਟ ਮਾਤੜਾਂ ਦੇ ਪੈ ਜਾਂਦੀ ਹੁੰਦੀ ਹੈ, ਵੱਡੀ ਗੱਲ ਨਹੀਂ। ਜਿਵੇਂ ਉਹ ਮਿੰਟੂ ਦੇ ਪਈ ਸੀ ਮੇਲੇ 'ਚ, ਇਹ ਕੋਈ ਪਿਛਲੇ ਕਰਮਾਂ ਦਾ ਲੈਣ ਦੇਣ ਹੁੰਦਾ, ਬਾਕੀ ਉਹ ਹਿਸਾਬ ਕਿਤਾਬ ਹੋ ਜਾਂਦੇ ਆ ਪੂਰੇ। ਠੀਕ ਹੈ ਜੀ, ਗਲਤੀ ਫਲਤੀ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।